ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਣਕ ਦੇ ਬੀਜ ਦੀ ਡੂੰਘਾਈ ਦਾ ਝਾੜ 'ਤੇ ਵੀ ਅਸਰ ਪੈ ਸਕਦਾ। ਆਮ ਤੌਰ 'ਤੇ ਆਪਾਂ ਸੋਚਦੇ ਕਿ ਬੀਜ ਬੀਜ ਤਾਂ ਉੱਗ ਪਿਆ, ਬਸ ਠੀਕ ਹੈ, ਪਰ ਬੀਜ ਘੱਟ ਡੂੰਘਾ ਬੀਜਿਆ ਤਾਂ ਉਹਦਾ ਆਪਾਂ ਨੂੰ ਅਸਰ ਦਿਸ ਸਕਦਾ, ਪਰ ਜ਼ਿਆਦਾ ਡੂੰਘੇ ਬੀਜ ਦਾ ਅਸਰ ਜੇ ਕਣਕ ਉੱਗ ਪੈਂਦੀ ਹੈ ਤਾਂ ਫਿਰ ਆਪਾਂ ਨੂੰ ਝਾੜ 'ਤੇ ਜਾ ਕੇ ਪਤਾ ਲੱਗਦਾ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ। ਕਣਕ ਦੇ ਬੀਜ ਦੀ ਡੂੰਘਾਈ ਦਾ ਕਿਸਾਨ ਵੀਰੋ ਫਰਕ ਪੈਂਦਾ। ਪਹਿਲਾਂ ਤਾਂ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਜਿਹੜਾ ਬੀਜ ਆਪਾਂ ਬੀਜਣਾ ਉਹਦੇ ਵਿੱਚ ਜਿਹੜੀ ਐਨਰਜੀ ਅਤੇ ਮਟੀਰੀਅਲ ਸਟੋਰ ਹੁੰਦਾ, ਭੋਜਨ ਸਟੋਰ ਹੁੰਦਾ, ਜਿਹੜੇ ਵਿੱਚੋਂ ਬੀਜ ਨੇ ਪੁੰਗਰਨਾ, ਉਹਦਾ ਜਿਹੜੀ ਕਰੁੰਬਲ ਨਿਕਲਣੀ ਹੈ, ਕੁਝ ਟਾਈਮ ਲਈ ਜਿਹੜਾ ਹੈਗਾ ਉਹਨੂੰ ਭੋਜਨ ਬੀਜ ਦਿੰਦਾ ਜਿਹੜਾ ਉਹਦੇ ਵਿੱਚ ਸਟੋਰ ਹੁੰਦਾ। ਫਿਰ ਉਹ ਜਿਹੜੀ ਹੈਗੀ ਉਦੋਂ ਬਾਅਦ ਉਹਦੀਆਂ ਜੜ੍ਹਾਂ ਡਿਵੈਲਪ ਹੁੰਦੀਆਂ ਨੇ, ਫਿਰ ਉਹ ਜੜ੍ਹਾਂ ਜ਼ਮੀਨ 'ਚ ਲਾ ਕੇ ਅਤੇ ਫਿਰ ਉਹ ਭੋਜਨ ਆਪਦਾ ਓਨੇ ਚਿਰ ਦੇ ਵਿੱਚ ਉਹ ਜ਼ਮੀਨ 'ਚੋਂ ਬਾਹਰ ਆ ਜਾਂਦਾ। ਬਾਹਰੋਂ ਸੂਰਜ ਦੀ ਰੋਸ਼ਨੀ ਦੀ ਮੌਜੂਦਗੀ ਵਿੱਚ ਫਿਰ ਆਪਣਾ ਉਹ ਭੋਜਨ ਬਣਾਉਣ ਲੱਗ ਪੈਂਦਾ ਅਤੇ ਜੜ੍ਹਾਂ ਰਾਹੀਂ ਆਪਦਾ ਪਾਣੀ ਅਤੇ ਭੋਜਨ ਪਦਾ ਜਿਹੜੇ ਤੱਤ ਹੈਗੇ ਉਹ ਜ਼ਮੀਨ 'ਚੋਂ ਲੈਣ ਲੱਗ ਪੈਂਦਾ। ਜਦੋਂ ਆਪਾਂ ਬੀਜ ਬੀਜਦੇ ਹਾਂ, ਉਹਨੂੰ ਉੱਗਣ ਵਾਸਤੇ ਆਕਸੀਜਨ ਅਤੇ ਮੋਇਸਚਰ ਦੀ ਜ਼ਰੂਰਤ ਹੁੰਦੀ ਹੈ। ਉਹ ਪਾਣੀ ਅਤੇ ਹਵਾ ਦੀ ਮੌਜੂਦਗੀ ਦੇ ਵਿੱਚ ਪਹਿਲਾਂ ਉਹ ਪੁੰਗਰਦਾ, ਜਿਹਨੂੰ ਆਪਾਂ ਜਰਮੀਨੇਸ਼ਨ ਕਹਿ ਦਿੰਦੇ ਹਾਂ। ਫਿਰ ਉਹ ਜਿਹੜਾ ਬੀਜ ਉਹ ਵੱਧਦਾ, ਜਿਹੜੀ ਤੂਈ ਆਪਾਂ ਕਹਿੰਦੇ ਕੋਲੀਓਪਟਾਈਲ, ਜਿਹੜੀ ਤੂਈ ਆਪਾਂ ਕਹਿ ਦਿੰਦੇ ਕਿ ਉਹ ਜ਼ਮੀਨ 'ਚੋਂ ਬਾਹਰ ਆਉਂਦੀ, ਹੌਲੀ ਹੌਲੀ ਵੱਧਦਾ ਉਹ। ਫਿਰ ਜਦੋਂ ਜ਼ਮੀਨ 'ਚੋਂ ਉਹ ਬਾਹਰ ਆਉਂਦੀ, ਬੂਟੇ ਆਪਾਂ ਨੂੰ ਨਜ਼ਰ ਆਉਣ ਲੱਗਦੇ, ਉਹਨੂੰ ਆਪਾਂ ਕਹਿੰਦੇ ਐਮਰਜੈਂਸ। ਅਤੇ ਜਿਹੜਾ ਬੀਜ ਦਾ ਪੁੰਗਰਨਾ, ਇਹ ਵੀ ਡੂੰਘਾਈ 'ਤੇ ਨਿਰਭਰ ਕਰਦਾ। ਜੇ ਆਪਾਂ ਬੀਜ ਜ਼ਿਆਦਾ ਡੂੰਘਾ ਬੀਜ ਦਿੰਦੇ ਹਾਂ ਤਾਂ ਉਹਨੂੰ ਫਰਜ਼ ਕਰ ਲਓ ਜੇ ਆਕਸੀਜਨ ਨਹੀਂ ਮਿਲੀ ਤਾਂ ਫਿਰ ਉਹ ਜਰਮੀਨੇਟ ਨਹੀਂ ਕਰਨਾ। ਜੇ ਉਹਨੂੰ ਆਕਸੀਜਨ ਮਿਲਦੀ ਹੈ, ਮੋਇਸਚਰ ਮਿਲਦਾ, ਡੂੰਘਾਈ ਜ਼ਿਆਦਾ, ਤਾਂ ਫਿਰ ਉਹ ਜਿਹੜਾ ਹੈਗਾ ਉੱਗਦਾ ਉੱਗਦਾ ਉਹਦਾ ਜਿਹੜਾ ਸਟੋਰ ਭੋਜਨ ਹੈ ਉਹ ਵੀ ਐਗਜ਼ੌਸਟ ਹੋ ਜਾਊਗਾ, ਨਿਕਲਦਾ ਨਿਕਲਦੀ ਜਿਹੜੀ ਕਰੁੰਬਲ ਹੈ ਉਹ ਪੀਲੀ ਪੈ ਜਾਊਗੀ। ਬੂਟਾ ਜਿਹੜਾ ਹੈਗਾ ਜਾਂ ਤਾਂ ਉਹ ਨਿਕਲਦਾ ਨਿਕਲਦਾ ਮਰ ਜਾਊਗਾ ਜਾਂ ਉਹ ਕਮਜ਼ੋਰ ਪੈ ਜਾਊਗਾ, ਜਿਹਨੂੰ ਆਪਾਂ ਕਹਿ ਦਈਏ ਬੌਂਦਲ ਜੇ ਜਾਊਗਾ, ਤਾਂ ਫਿਰ ਉਹਦਾ ਸਿੱਧਾ ਸਿੱਧਾ ਅਸਰ ਉਹਦੀ ਸ਼ੁਰੂਆਤੀ ਗਰੋਥ 'ਤੇ ਪੈਂਦਾ। ਜਿਹੜੀ ਡੈਪਥ ਹੈ, ਡ ਡੂੰਘਾਈ, ਜੇ ਆਪਾਂ ਘੱਟ ਡੂੰਘਾਈ ਰੱਖਦੇ ਹਾਂ ਤਾਂ ਫਿਰ ਜੇ ਮੋਏ ਉੱਤੇ ਆਪਾਂ ਨੂੰ ਪ੍ਰੋਪਰ ਗਿੱਲ ਹੈ ਨਹੀਂ ਖੇਤ ਦੇ ਵਿੱਚ, ਤਾਂ ਫਿਰ ਵੀ ਉਹ ਜਰਮੀਨੇਟ ਨਹੀਂ ਕਰਦਾ। ਫਿਰ ਆਪਾਂ ਕਹਿ ਦਿੰਦੇ ਕਿ ਜੇ ਘੱਟ ਡੂੰਘਾਈ ਵਾਲਾ ਤਾਂ ਫਿਰ ਉਹ ਦਸ ਪੰਦਰਾਂ ਦਿਨ ਪਿੱਛੇ ਪੈ ਜਾਂਦਾ। ਫਿਰ ਆਪਾਂ ਜਦੋਂ ਪਾਣੀ ਲਾਵਾਂਗੇ ਤਾਂ ਫਿਰ ਉਹ ਪੁੰਗਰੂਗਾ, ਫਿਰ ਉਹ ਵਧਣਾ ਸ਼ੁਰੂ ਕਰੂਗਾ। ਜਿਹੜੀ ਡੂੰਘਾਈ ਹੈ ਸਹੀ, ਜੇ ਆਪਾਂ ਗੱਲ ਕਰੀਏ ਜਿਹੜੀ ਆਪਾਂ ਆਮ ਰਵਾਇਤੀ ਢੰਗ ਦੇ ਨਾਲ ਜਦੋਂ ਵਾਹਣ ਬਣਾ ਕੇ ਆਪਾਂ ਵਾਹ ਬਣਾ ਕੇ ਬੀਜਣਾ, ਉਹ 'ਚ ਆਪਾਂ ਚਾਰ ਤੋਂ ਛੇ ਸੈਂਟੀਮੀਟਰ ਡੂੰਘਾਈ ਹੁੰਦੀ ਹੈ।
ਮੰਨ ਲਓ ਇੱਕ ਪੁਆਇੰਟ ਛੇ ਇੰਚ ਤੋਂ ਦੋ ਪੁਆਇੰਟ ਚਾਰ ਇੰਚ ਤੱਕ, ਮਤਲਬ ਦੋ ਇੰਚ ਤੋਂ ਥੋੜ੍ਹੀ ਬਹੁਤੀ ਜ਼ਿਆਦਾ ਹੋ ਜੇ ਇੱਕ ਸੈਂਟੀਮੀਟਰ ਤੱਕ, ਤਾਂ ਉਹ 'ਚ ਕੋਈ ਸਮੱਸਿਆ ਨਹੀਂ। ਜਿਹੜੀ ਆਪਾਂ ਹੈਪੀ ਸੀਡਰ ਨਾਲ ਜਾਂ ਸੁਪਰ ਸੀਡਰ ਨਾਲ ਬਿਜਾਈ ਕਰਨੀ ਹੈ, ਉਹਦੇ ਵਿੱਚ ਜਿਹੜੀ ਬੀਜ ਦੀ ਡੂੰਘਾਈ ਆ ਉਹ ਦੋ ਇੰਚ ਤੋਂ ਡੂੰਘੀ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਹੋਣੀ ਚਾਹੀਦੀ। ਮਤਲਬ ਪੰਜ ਸੈਂਟੀਮੀਟਰ ਦੀ ਡੂੰਘਾਈ ਹੈ ਜਿਹੜੀ ਬੈਸਟ ਹੈ। ਜੇ ਤੁਸੀਂ ਆਮ ਵਾਹਣ ਬਣਾ ਕੇ ਬੀਜਦੇ, ਉਹ 'ਚ ਵੀ ਪੰਜ ਸੈਂਟੀਮੀਟਰ ਜੇ ਡੂੰਘਾ ਬੀਜਦੇ ਆ, ਤਾਂ ਤੁਹਾਨੂੰ ਉਹ ਝਾੜ ਆ ਜਿਹੜਾ ਉਹ ਛੇ ਜਾਂ ਉਸ ਤੋਂ ਜ਼ਿਆਦਾ ਜਾਂ ਪੰਜ ਤੋਂ ਘੱਟ ਵਾਲੇ ਤੋਂ, ਜਿਹੜੀ ਘੱਟ ਪੰਜ ਸੈਂਟੀਮੀਟਰ ਤੋਂ ਘੱਟ ਡੂੰਘਾਈ 'ਤੇ ਬੀਜਾ ਜੇ ਆਪਾਂ ਥੋੜ੍ਹਾ ਜਿਹਾ ਹੋਸ਼ਾ ਬੀਜ ਬੀਜਿਆ ਤਾਂ ਉਹਦੇ ਨਾਲੋਂ ਜ਼ਿਆਦਾ ਦੇਊਗਾ। ਉਹਦੇ ਵਿੱਚ ਕੀ ਹੈ ਕਿ ਉਹਨੂੰ ਅਸਟੈਬਲਿਸ਼ ਹੋਣ ਦੇ ਵਿੱਚ, ਉਹਦੇ ਰੂਟ ਜ਼ੋਨ ਦੇ ਵਿੱਚ ਜਿਹੜੀ ਤੱਤਾਂ ਦੀ ਪੂਰਤੀ ਹੈ ਉਹ ਬੜੇ ਚੰਗੇ ਤਰੀਕੇ ਦੇ ਨਾਲ ਹੁੰਦੀ ਹੈ। ਜਿਹੜੀ ਸ਼ੈਲੋ ਬਾਹਲਾ ਉੱਪਰ ਬੀਜ ਆ, ਜਿਵੇਂ ਮੰਨ ਲਓ ਆਪਾਂ ਛੱਟਾ ਦੇ ਕੇ ਕਈ ਵਾਰ ਕਣਕ ਬੀਜਦੇ ਹਾਂ, ਉਹ ਜੜ੍ਹਾਂ ਲਾ ਜਾਂਦੀ ਹੌਲੀ ਹੌਲੀ ਡਿਵੈਲਪ ਕਰਦੀ, ਕਿਉਂਕਿ ਕਣਕ ਦੀ ਜੜ੍ਹ ਡੂੰਘੀ ਹੁੰਦੀ, ਪਰ ਉਹ 'ਚ ਡਿੱਗਣ ਦੀ ਸਮੱਸਿਆ ਵੀ ਆ ਸਕਦੀ ਹੈ। ਅਤੇ ਜਿਹੜੀ ਆਪਾਂ ਸਹੀ ਪ੍ਰੋਪਰ ਡੈਪਥ 'ਤੇ ਬੀਜ ਬੀਜਿਆ, ਉਹਨੂੰ ਸ਼ੁਰੂਆਤੀ ਜਿਹੜਾ ਹੈਗਾ ਸਿੱਲ ਵੀ ਵਧੀਆ ਮਿਲਦੀ ਹੈ। ਮੰਨ ਲਓ ਜੇ ਵਾਹਣ ਖੁਸ਼ਕ ਆ, ਉਹਨੂੰ ਸਹੀ ਡੂੰਘਾਈ 'ਤੇ ਬੀਜਿਆ, ਉਹਨੂੰ ਉੱਥੇ ਜਾ ਕੇ ਮੋਇਸਚਰ ਮਿਲ ਜਾਣਾ, ਉਹਨੇ ਜਰ ਜਰਮੀਨੇਟ ਵੀ ਵਧੀਆ ਤਰੀਕੇ ਨਾਲ ਕਰਨਾ, ਐਮਰਜੈਂਸ ਵੀ ਉਹਦੀ ਵਧੀਆ ਹੋਣੀ ਆ ਅਤੇ ਫਿਰ ਉਹਦੀ ਗਰੋਥ ਅਤੇ ਫੁਟਾਰਾ ਵੀ ਵਧੀਆ ਤਰੀਕੇ ਦੇ ਨਾਲ ਹੋਊਗਾ ਅਤੇ ਜੜ੍ਹਾਂ ਉਹਦੀਆਂ ਪੂਰੀਆਂ ਜ਼ਮੀਨ ਦੇ ਵਿੱਚ ਲੱਗ ਜਾਂਦੀਆਂ ਚੰਗੇ ਤਰੀਕੇ ਦੇ ਨਾਲ, ਉਹ ਜਿਹੜਾ ਵਾਧਾ ਫੁੱਲਦਾ ਅਤੇ ਝਾੜ ਦਿੰਦਾ। ਇਹ ਜਿਹੜੀ ਰਿਸਰਚ ਆਲ ਇੰਡੀਆ 'ਚ, ਆਲ ਵਰਲਡ ਜਿਹੜੀਆਂ ਰਿਸਰਚਾਂ ਹੋਈਆਂ ਨੇ, ਉਹ 'ਚ ਬੈਸਟ ਡੂੰਘਾਈ ਹੈ ਜਿਹੜੀ ਉਹ ਪੰਜ ਸੈਂਟੀਮੀਟਰ ਮੰਨੀ ਗਈ। ਪੰਜ ਸੈਂਟੀਮੀਟਰ 'ਤੇ ਜੇ ਆਪਾਂ ਬੀਜ ਬੀਜਦੇ ਹਾਂ, ਉਹਦਾ ਸਭ ਤੋਂ ਵਧੀਆ ਝਾੜ ਲੈ ਰਹਿੰਦਾ, ਜੇ ਆਪਾਂ ਆਮ ਰਵਾਇਤੀ ਢੰਗ ਨਾਲ ਜਾਂ ਸੁਪਰ ਸੀਡਰ, ਹੈਪੀ ਸੀਡਰ ਨਾਲ। ਕਈ ਵਾਰ ਆਪਾਂ ਦੋ ਤਰਫਾ ਬੀਜ ਬੀਜਦੇ ਹਾਂ ਵੀ ਅੱਧਾ ਬੀਜ ਉੱਧਰ ਨੂੰ, ਅੱਧਾ ਉੱਧਰ ਨੂੰ, ਫਿਰ ਉਹਦੇ ਵਿੱਚ ਜਿਹੜਾ ਹੈਗਾ ਡੂੰਘਾਈ ਉਹਦੀ ਥੋੜ੍ਹੀ ਜਿਹੀ ਹੋਰ ਘਟਾ ਦਿਓ ਇੱਕ ਸੈਂਟੀਮੀਟਰ ਤੱਕ, ਮਤਲਬ ਚਾਰ ਕੁ ਸੈਂਟੀਮੀਟਰ ਤੱਕ। ਇਹ ਪੀ ਆਈ ਯੂ ਲੁਧਿਆਣਾ ਦੀਆਂ ਵੀ ਇਹ ਸਿਫਾਰਸ਼ਾਂ ਨੇ, ਜਿਹੜੀਆਂ ਆਮ ਰਵਾਇਤੀ ਢੰਗ ਜਾਂ ਸੁਪਰ ਸੀਡਰ, ਹੈਪੀ ਸੀਡਰ ਜਾਂ ਤੁਹਾਨੂੰ ਦੋ ਤਰਫਾ ਬਿਜਾਈ ਦੀ ਦੱਸ ਰਿਹਾ, ਅਤੇ ਉਹਦੇ ਵਿੱਚ ਤੁਸੀਂ ਚਾਰ ਸੈਂਟੀਮੀਟਰ ਰੱਖ ਸਕਦੇ ਆ ਦੋ ਤਰਫਾ ਬਿਜਾਈ 'ਚ। ਬਾਕੀ ਆਪਾਂ ਪੰਜ ਸੈਂਟੀਮੀਟਰ ਦਾ ਸਭ ਤੋਂ ਵਧੀਆ ਝਾੜ ਰਹਿੰਦਾ ਕਿਸਾਨ ਵੀਰੋ। ਪੰਜ ਸੈਂਟੀਮੀਟਰ 'ਤੇ ਆਪਾਂ ਬੀਜ ਬੀਜੀਏ, ਵਧੀਆ ਝਾੜ ਰਹੀ ਹੈ, ਨਾ ਜ਼ਿਆਦਾ ਡੂੰਘਾ ਅਤੇ ਨਾ ਘੱਟ ਡੂੰਘਾਈ 'ਤੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤ, ਬਹੁਤ ਬਹੁਤ ਸ਼ੁਕਰੀਆ।